ਮੈਂ ਵੀ ਨਹੀਂ ਹੁਣ ਇਹਨਾਂ ਨੂੰ ਫੋਨ ਲਾਉਣਾ ਜਿੰਨਾ ਚਿਰ ਤੱਕ ਆਪ ਨਹੀਂ ਫੋਨ ਲਾ ਕੇ ਗੱਲ ਕਰਦੇ।
ਵੇਖੋ ਫੋਨ ਹੀ ਕੱਟਤਾ ਅੱਗੋਂ, ਮੇਰੀ ਗੱਲ ਨਹੀਂ ਸੁਣੀ ਵੀ ਮੈਂ ਕਹਿਣ ਕੀ ਡਿਆ ਆ। ਜੇ ਮੈਂ ਸੱਚਾਂ ਤੇ ਤੈਨੂੰ ਮੈਂ ਦੱਸਿਆ ਨਾ, ਜੇ ਨਾ ਦੱਸਦਾ ਭਲਾ ਫਿਰ ਤੂੰ ਕੀ ਕਰ ਲੈਂਦੀ? ਹੁਣ ਮੈਨੂੰ ਲੱਗਦਾ ਵੀ ਘਰਦਿਆਂ ਨਾਲ ਗੱਲ ਕਰਨੀ ਪੈਣੀ ਹੈ ਤੇ ਰਿਸ਼ਤਾ ਲੈ ਕੇ ਨਾ ਇਹਨਾਂ ਵੱਲ ਜਾਵੋ। ਹੁਣ ਮੈਂ ਗੱਲ ਕਰਾਂ ਕਿਹਦੇ ਨਾਲ, ਕਰਨੀ ਤੇ ਪੈਣੀ ਹੈ। ਚੱਲ ਵੇਖਦੇ ਆ, ਵੱਡਾ ਜਿਹਾ ਦਿਲ ਕਰਕੇ ਕਰ ਲੈਨੇ ਆ।
ਨਵ, ਉਹ ਤਾਂ ਕਿੰਨਾ ਗੱਲਾਂ ਕਰਨ ਡਈ ਆ?
ਹਾਂਜੀ ਭੂਆ ਜੀ। ਗੱਲ ਭੂਆ ਜੀ ਕਿਹਦੇ ਨਾਲ ਕਰਨੀ ਸੀ? ਪਿੰਦਰ ਨਾਲ ਨਹੀਂ ਹਾਂ ਕਰਨ।
ਅੱਛਾ, ਕੀ ਆਂਦਾ ਫਿਰ?
ਕੁਛ ਨਹੀਂ, ਉਹ ਤਾਂ ਨਹੀਂ ਕੁਝ ਕਹਿਣ ਦੇ ਤੇ ਮੈਂ ਉਹਨਾਂ ਨੂੰ ਕਹਿਣੀ ਹੈ ਜਿਹੜੀ ਗੱਲ ਤੁਸੀਂ ਮੈਨੂੰ ਕਹੀ ਸੀ ਕਿ ਉਹਨੂੰ ਕਹੋ ਆਪਣੇ ਘਰ ਗੱਲ ਕਰੇ ਰਿਸ਼ਤੇ ਦੀ।
ਹੂੰ ਹੂੰ ਆਹੋ ਠੀਕ ਵਾ, ਫੇਰ?
ਤੇ ਕਹਿੰਦੇ ਸੀ ਕੋਈ ਗੱਲ ਨਹੀਂ, ਮੈਂ ਕਰਾਂਗਾ।
ਚੱਲ ਕੋਈ ਨਹੀਂ, ਉਹਦੇ ਕੰਨਾਂ ਤੱਕ ਗੱਲ ਪਹੁੰਚਾਤੀ ਹੈ ਨਾ?
ਹਾਂਜੀ।
ਤੇ ਹੁਣ ਕੋਈ ਗੱਲ ਨਹੀਂ, ਹੁਣ ਆਪੇ ਉਹ ਜਾਣੇ ਤੇ ਉਹਦਾ ਕੰਮ ਜਾਣੇ, ਆਪੇ ਆਪਣੇ ਮਾਂ ਪਿਓ ਨੂੰ ਕਹੂਗਾ, ਠੀਕ ਵਾ ਨਾ? ਤੇ ਆਪੇ ਆਪਣੀ ਮਾਂ ਨੂੰ ਘੱਲੇ ਮੇਰੇ ਵੱਲ, ਤੇ ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ ਰਿਸ਼ਤਾ।
ਹਾਂਜੀ ਹਾਂਜੀ, ਇਹੀ ਗੱਲ ਮੈਂ ਉਹਨਾਂ ਨੂੰ ਕਹੀ ਸੀ।
ਆਹੋ, ਗੱਲ ਇਹੋ ਰੱਖੀ ਚੰਗਾ ਪੱਕੀ ਵੀ ਭੂਆ ਮੇਰੇ ਨੇ ਨੀ ਗਾ ਆਉਣਾ, ਤੁਹਾਡੀ ਮੰਮੀ ਆਵੇ ਸਾਡੇ ਘਰ।
ਠੀਕ ਆ। ਕੋਈ ਨਹੀਂ, ਠੀਕ ਆ, ਕਹਿ ਦਾਂਗੇ।
ਆਹੋ, ਗੱਲ ਕਲੀਅਰ ਕਰ ਲਈ ਉਹਦੇ ਨਾਲ ਚੰਗਾ।
ਹਾਂਜੀ, ਕੋਈ ਨਹੀਂ, ਜੇ ਫੋਨ ਆਊਗਾ ਨਾ ਤੇ ਮੈਂ ਕਹਿ ਦਾਂਗੀ।
ਆਹੋ ਆਹੋ, ਪੱਕਾ ਕਹਿ ਦੀ ਉਹਨੂੰ ਵੀ ਮੇਰੀ ਭੂਆ ਨੇ ਨਹੀਂ ਪਹਿਲ ਕਰਨੀ, ਪਹਿਲ ਤੁਹਾਨੂੰ ਕਰਨੀ ਪੈਣੀ ਆ।
ਹਾਂਜੀ ਠੀਕ।
ਠੀਕ ਆ ਨਾ? ਚੱਲ ਮੈਂ ਵੇਖਾਂ ਕੋਈ ਕੰਮ ਧੰਦਾ। ਆਏ ਹਾਏ, ਆਈ ਤੇਰੇ ਵੱਲ ਹੋਰ ਕਿਸੇ ਕੰਮ ਹੀ, ਆਪਣੇ ਡੈਡੀ ਨੂੰ ਫੋਨ ਲਾ ਕੇ ਦੇਈਂ ਜਰਾ ਕੁ।
ਕੋਈ ਨਹੀਂ, ਲਾ ਦੂੰਗੀ। ਆ।
ਮੰਮੀ, ਉਹ ਨਾਲ ਮੇਰੀ ਗੱਲ ਸੁਣਿਓ ਇੱਕ ਮਿੰਟ।
ਪੁੱਤ ਮੈਂ ਤੈਨੂੰ ਕਿੰਨੀ ਵਾਰੀ ਆਖਿਆ, ਜਦੋਂ ਮੈਂ ਕੰਮ ਕਰਦੀ ਹੁੰਦੀ ਮੈਨੂੰ ਕੰਮ ਕਰਨ ਦਿਆ ਕਰ।
ਚਲੋ ਹਾਂ ਕਰਕੇ ਤੇ ਆਇਓ ਹੋਰ।
ਆ ਜਾਨੀ ਆ, ਕੋਈ ਕੰਮ ਹੁੰਦਾ ਨਹੀਂ ਵਿੱਚੇ ਰੋਕਣਾ ਹੁੰਦਾ। ਬਥੇਰੀ ਉਹਨੇ ਸਮਝਾਇਆ ਵਾ, ਪਰ ਕਿੱਥੇ ਸਮਝ ਆਉਂਦੀ ਇਹਨੂੰ।
ਮੰਮੀ ਆ ਜਾਓਗਾ, ਹਾਂ ਬਾਅਦ ਚ ਕਰ ਲਿਓ।
ਵੀ ਆ ਜਾਨੀ ਆ ਕਿਤੇ, ਤੂੰ ਵੀ ਹੌਸਲਾ ਕਰ ਲਿਆ ਕਰ, ਕੰਮ ਕਰਦੀ ਨਹੀਂ ਵਿੱਚੋਂ ਹਟਾ ਕੇ ਤੇ ਲਿਆਂਦਾ ਹੀ। ਨਾਲੇ ਮੈਨੂੰ ਇੱਕ ਗੱਲ ਦੱਸ, ਤੈਨੂੰ ਜਿਹੜੀ ਗੱਲ ਕਹੀ ਸੀ ਉਹ ਤੂੰ ਦੱਸੀ ਨਹੀਂ ਮੈਨੂੰ।
ਮੰਮੀ ਦੱਸਣਾ ਕੀ ਆਉਂਦਾ ਨਾ ਫੋਨ ਮਾਸੀ ਦਾ, ਨਾ ਕਰ ਦੋ ਤੁਸੀਂ ਉਹਨਾਂ ਨੂੰ।
ਹਾਂ, ਹਾਏ ਹਾਏ ਵੇ ਨਾ ਕਰ ਦੋ, ਇਹ ਕਿੱਦਾਂ ਦੀ ਗੱਲ?
ਮੰਮੀ ਮੈਂ ਨਹੀਂ ਉੱਥੇ ਕਰਵਾਉਣਾ ਰਿਸ਼ਤਾ।
ਆ ਵੇਖ ਜਾਜ ਤਾਂ ਲੈ ਪੁੱਤ, ਕਾਲੇ ਨਹੀਂ ਏਦਾਂ ਪਈਦਾ ਹੁੰਦਾ।
ਵੇਖਣ ਦੀ ਗੱਲ ਨਹੀਂ ਹੈਗੀ, ਮੈਂ ਹੋਰ ਕਿਤੇ ਕਰਾਉਣਾ ਹੀ ਹੈ ਨਹੀਂਗਾ।
ਹਾਂ, ਹਾਏ ਹਾਏ, ਹੋਰ ਕਿਤੇ ਕਰਾਉਣਾ, ਇਹਦਾ ਮਤਲਬ ਕੀ? ਮੈਨੂੰ ਮਤਲਬ ਤਾਂ ਦੱਸ।
ਮੰਮੀ ਗੱਲ ਪਤਾ ਕੀ ਏ,
ਹਾਂ,
ਜਿਹੜੀ ਚਾਚੇ ਘਰ ਨਹੀਂ ਕੁੜੀ ਆਈ
ਹਾਏ ਵੇ ਕਿਹੜੇ ਚਾਚੇ ਦੀ?
ਆ ਮਨਜਿੰਦਰ ਘਰ, ਮੈਨੂੰ ਉਹ ਪਸੰਦ ਆ।
ਹਾਂ, ਤੈਨੂੰ ਸਬਰ ਪਏ ਅੰਤਰਿਆ, ਲੋਕਾਂ ਨੇ ਸਾਨੂੰ ਇੱਥੇ ਜੀਣ ਜੋਗੇ ਨਹੀਂ ਛੱਡਣਾ ਹੈਗਾ। ਉਹਨਾਂ ਤੋਂ ਤਾਂ ਅਸੀਂ ਡਰਦੇ ਹਾਂ। ਨਾਲੇ ਉਹਨੇ ਜਦੋਂ ਮੈਨੂੰ ਕਿਹਾ ਸੀ ਨਾ, ਤੇ ਮੈਂ ਉਹਨੂੰ ਠੋਕ ਕੇ ਜਵਾਬ ਦਿੱਤਾ ਸੀ। ਅਗਲੀ ਨੇ ਹੁਣ ਕਹਿਣਾ ਤੇਰਾ ਤਾਂ ਮੁੰਡਾ ਆਪ ਕਹਿਣ ਡਿਆ, ਕਿਤੇ ਆਪ ਤਾਂ ਨਹੀਂ ਹਾਂ ਕਰਤੀ।
ਮੰਮੀ ਮੈਨੂੰ ਉਹ ਕੁੜੀ ਪਸੰਦ ਆ, ਸਾਡੀ ਗੱਲਬਾਤ ਚੱਲਦੀ ਏ, ਮੈਂ ਹੋਰ ਕਿਤੇ ਨਹੀਂ ਜੇ ਕਰਾਉਣਾ।
ਮੇਰੀ ਸੁਣ ਲੈ ਗੱਲ, ਮੈਂ ਉੱਥੇ ਰਿਸ਼ਤਾ ਨਹੀਂ ਹੋਣ ਦੇਣਾ। ਜਦੋਂ ਮੈਨੂੰ ਉਦੋਂ ਇਹਨੇ ਕਿਹਾ ਸੀ ਤੇ ਤੁਸੀਂ ਦੋਵਾਂ ਪਿਓ ਪੁੱਤਾਂ ਨਾ ਕੀਤੀ ਸੀ। ਨਾਲੇ ਸਾਡੇ ਉਹ ਦੁਸ਼ਮਣ ਆ ਬੜੇ ਤਗੜੇ, ਪਤਾ ਤਾਂ ਤੈਨੂੰ ਸਾਰਾ ਹੀ ਹੈ।
ਮੈਨੂੰ ਨਹੀਂ ਮੈਨੂੰ ਇਹ ਗੱਲ ਦਾ ਨਹੀਂ ਪਤਾ ਹੈਗਾ।
ਸਾਡਾ ਉਹਨਾਂ ਘਰ ਡੋਬ ਛੱਡਣਾ ਹੀ, ਕਿਉਂ ਝੁੱਡੂ ਬਣ ਗਿਆ ਵਾ? ਕਿਤੇ ਤੈਨੂੰ ਹੱਥਾਂ ਦੇ ਤੇ ਨਹੀਂ ਲਾ ਲਿਆ?
ਉਹ ਮੰਮੀ ਮੈਂ ਏਡਾ ਵੀ ਨਿਆਣਾ ਨਹੀਂ ਆ।
ਕਮ ਸੇ ਕਮ ਆਪਣੇ ਮਾਂ ਪਿਓ ਵੱਲ ਵੇਖ। ਉਹ ਤੇਰੀ ਮਾਸੀ ਨੇ ਕਿਹਾ, ਉਹਨੂੰ ਮੈਂ ਕੀ ਮੂੰਹ ਵਿਖਾਲਾਂਗੀ ਵੀ ਮੇਰਾ ਮੁੰਡਾ ਨਾ ਮੈਂ ਆਪਣੀ ਮਰਜ਼ੀ ਨਾਲ ਕਰਾਉਣਾ ਵਾ।
ਉਹ ਮੰਮੀ, ਕੋਈ ਸੋਚ ਸਮਝ ਕੇ ਮੈਂ ਤੁਹਾਡੇ ਨਾਲ ਗੱਲ ਕੀਤੀ ਏ, ਇਹ ਤੋਂ ਚੰਗਾ ਮੈਂ ਨਾ ਕਰਦਾ ਫਿਰ ਠੀਕ ਹੀ ਹਨਾ।
ਵੇ ਇਹੋ ਜਿਹੀ ਸੋਚ ਸਮਝ ਨਾਲ ਤੇ ਤੂੰ ਨਾ ਕਰ ਦੋ, ਚੁੱਪ ਕੀਤਾ ਰਹਿੰਦੋ ਵੇ ਤੇਰਾ ਮੈਂ ਕਿਤੇ ਹੋਰ ਤੇ ਕਰ ਲੈਂਦੀ।
ਤੇ ਜੇ ਜੇ ਮੈਂ ਆਪ ਹੀ ਕੁਝ ਕਰ ਲੈਂਦਾ ਫਿਰ ਤੁਸੀਂ ਆਖਣਾ ਵੀ ਸਾਡੇ ਨਾਲ ਗੱਲ ਨਹੀਂ ਕੀਤੀ।
ਆਪੇ ਤੂੰ ਕਰਦਾ ਤੇ ਸਹੀ, ਤੇਰੀਆਂ ਮੈਂ ਲੱਤਾਂ ਵੱਢਣੀਆਂ ਸੀ। ਕਰ ਤੇਰੀ ਹਿੰਮਤ ਕਿੱਦਾਂ ਪਈ ਇੰਨੀ ਗੱਲ ਕਹਿਣ ਦੀ? ਪਹਿਲਾਂ ਮੈਨੂੰ ਇਹ ਗੱਲ ਦੱਸ।
ਪਰ ਮੇਰੀ ਗੱਲ ਸੁਣ ਲਓ, ਕਰਾਉਣਾ ਮੈਂ ਉੱਥੇ ਹੀ ਏ, ਜੇ ਨਹੀਂ ਤਾਂ ਫਿਰ ਕਿਤੇ ਵੀ ਨਹੀਂ ਕਰਾਉਣਾ।
ਅੱਛਾ, ਤੂੰ ਕਿਤੇ ਨਹੀਂ ਕਰਾਉਣਾ, ਆ ਲੈਂਦੇ ਤੇਰੇ ਪਿਓ ਨੂੰ। ਅੱਛਾ, ਹੁਣ ਆਪਣੀਆਂ ਮਰਜ਼ੀਆਂ ਕਰਨ ਜੋਗਾ ਹੋ ਗਿਆ ਵਾ, ਆ ਲੈਂਦੇ ਤੇਰੇ ਪਿਓ ਨੂੰ ਤੇ ਕਰਨੀ ਆ ਨਾ ਉਹਨਾਂ ਨਾਲ ਗੱਲ, ਤੇਰਾ ਕਰਾਉਣੀ ਆ ਇਲਾਜ, ਤੈਨੂੰ ਲੱਗ ਪਤਾ ਜਾਏਗਾ।
ਉਹ ਮੈਂ ਤਾਂ ਸਗੋਂ ਆਨਾ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ, ਕਿਸੇ ਨਾ ਕਿਸੇ ਬੰਨੇ ਗੱਲ ਲੱਗੇਗੀ।
ਹਾਏ ਹਾਏ, ਮੈਨੂੰ ਤੇ ਤੇ ਆਸ ਨਹੀਂ ਜਿਹੜੇ ਮੈਨੂੰ ਟੋਕ ਟੋਕ ਜਵਾਬ ਦੇਈ ਜਾਂਦਾ ਵਾ।
ਉਹ ਮੰਮੀ, ਜਵਾਬ ਕਾਹਦੇ ਦੇਣ ਡਿਆ ਤੁਹਾਨੂੰ ਮੈਂ? ਆ
ਜਵਾਬ ਕਾਹਦੇ ਦੇਣਾ, ਛੱਡਿਆ ਵੀ ਕਾਹਦੇ ਜੋਗਾ ਹੀ ਸਾਨੂੰ। ਮੈਂ ਆਪਣੀ ਭੈਣ ਨੂੰ ਕੀ ਮੂੰਹ ਵਿਖਾ ਲੂੰਗੀ, ਮੇਰਾ ਮੁੰਡਾ ਆਪਣੀਆਂ ਮਰਜ਼ੀਆਂ ਕਰਨ ਡਿਆ ਪਿਆ ਵਾ।
ਮੰਮੀ, ਗੱਲ ਮਰਜ਼ੀ ਦੀ ਨਹੀਂ ਹੈਗੀ, ਉਹ ਕਿਸੇ ਨੂੰ ਲਿਆ ਕੇ ਐਵੇਂ ਉਹਦੀ ਜ਼ਿੰਦਗੀ ਬਰਬਾਦ ਕਰਨੀ ਜੇ। ਮੈਂ
ਜ਼ਿੰਦਗੀ ਬਰਬਾਦ ਕਰੀ, ਤੈਨੂੰ ਪਤਾ ਇਹਨਾਂ ਨਹੀਂ ਸਾਡੀ ਕਰ ਦੇਣੀ।
ਮੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ।
ਮੈਂ ਰੱਬ ਦਾ ਵਾਸਤਾ, ਮੇਰਾ ਪੁੱਤ ਵਾ ਨਾ, ਅਜੇ ਵੀ ਮੇਰੀ ਰਹਿ ਗੱਲ, ਜਿੱਥੇ ਦੀ ਗੱਲ ਹੈਗੀ ਉੱਥੇ ਮਿੱਟੀ ਪਾ ਦੇ। ਆਪਾਂ ਤੇਰੀ ਮਾਸੀ ਨੂੰ ਕਹਿ ਦਿੰਦੇ ਆ ਤਾਂ ਰਿਸ਼ਤਾ ਹੋ ਜਾਊਗਾ, ਅਸੀਂ ਆਪਣੇ ਘਰ ਰੁੱਝ ਜਾਂਗੇ। ਦੁ- ਦੁਸ਼ਮਣਾਂ ਦਾ ਰਿਸ਼ਤਾ ਨਹੀਂ ਲਈਦਾ ਹੁੰਦਾ।
ਮੰਮੀ, ਕਿੱਡੇ ਕੁ ਦੁਸ਼ਮਣ ਨੇ ਉਹ, ਕੀ ਕੀਤਾ ਉਹਨਾਂ ਨੇ ਸਾਡਾ?
ਵੀ ਜਿਹੜੇ ਸ਼ਰੀਕ ਹੁੰਦੇ ਆ ਨਾ, ਉਹ ਸ਼ੇਰੇ ਲਾ ਕੇ ਨਹੀਂ ਦੁੱਖਦੇ, ਬਾਕੀ ਸਾਰੇ ਕੰਮ ਕਰ ਲੈਂਦੇ ਨੇ।
ਉਹ ਮੈਨੂੰ ਨਹੀਂ ਇਹ ਗੱਲ ਦਾ ਪਤਾ। ਹਾਂ, ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ। ਜਿਹੜੀ ਤੁਹਾਨੂੰ ਗੱਲ ਕਹੀ ਹੈ ਨਾ, ਡੈਡੀ ਨਾਲ ਕਰੋ ਤੇ ਤੁਸੀਂ ਉਧਰ ਗੱਲ ਕਰਕੇ ਆਓ।
ਮੈਂ ਤੇਰੀ ਜ਼ੁਬਾਨ ਖਿੱਚ ਲੈਣੀ ਜੇ ਅੱਜ ਤੋਂ ਗਾਂਹ ਮੁੜ ਕੇ ਇਹ ਗੱਲ ਕਹੀ। ਮੈਂ ਕਿੱਦਾਂ ਤੇਰੇ ਪਿਓ ਨੂੰ ਇੰਨੀ ਗੱਲ ਕਹਿ ਦਾਂ? ਮੈਂ ਤੈਨੂੰ ਤਾਂ ਡਰ ਖਤਰਾ ਨਾ ਹੋਊਗਾ, ਮੈਨੂੰ ਤਾਂ ਉਹਨੇ ਖੂਨ ਨਹੀਂ ਦੇਣਾ ਹੈਗਾ। ਤੈਨੂੰ ਪਤਾ ਤਾਂ ਹੈਗਾ ਤੇਰੇ ਪਿਓ ਦਾ।
ਤੁਸੀਂ ਇੱਕ ਵਾਰੀ ਗੱਲ ਚਲਾਓ ਸਹੀ, ਮੈਂ ਆਪੇ ਕਰ ਲਾਂਗਾ ਉਹਨਾਂ ਨਾਲ।
ਆਪੇ ਕਰਨ ਜੋਗਾ ਹੋ ਗਿਆ ਵਾਂ। ਕੱਲ ਹਜੇ ਤੈਨੂੰ ਮੈਂ ਸਾਂਭਦੀ ਫਿਰਦੀ ਤਾਂ ਅੱਜ ਗੱਲਾਂ ਕਰਨਾ ਵਾਂ ਟਕੇ ਟਕੇ ਦੀਆਂ। ਮੇਰੀ ਸੁਣ ਲੈ ਗੱਲ, ਮੈਂ ਅਜੇ ਵੀ ਨਹੀਂ ਤੇਰੇ ਪਿਓ ਨੂੰ ਕਹਿਣਾ, ਮੈਨੂੰ ਡਰ ਲੱਗਦਾ ਉਹ ਤੋਂ, ਉਹਨੇ ਮੈਨੂੰ ਛੱਡਣਾ ਨਹੀਂ। ਕਹਿਣਾ ਤੇਰੀ ਮਾਵਾਂ ਮਾਂ ਪੁੱਤਾਂ ਦੀ ਸਲਾਹ ਹੋਣੀ ਆ, ਤੈਨੂੰ ਕੀ ਪਤਾ ਵਾ? ਮੈਨੂੰ ਤੇ ਤੇਰੇ ਤੇ ਪਹਿਲਾਂ ਹੀ ਸ਼ੱਕ ਸੀ। ਤੂੰ ਤੇ ਕਈ ਦਿਨ ਹੋ ਗਏ ਆਹ ਗੇਟ ਛੱਡ ਛੱਡਿਆ ਸੀ, ਜਦੋਂ ਜਾਣਾ ਹੈ ਐਨੂੰ ਹੀ ਜਾਣਾ ਹੈ। ਮੈਨੂੰ ਲੱਗਦਾ ਹੈ ਦਾਲ ਚ ਕਾਲਾ। ਮੈਂ ਵੀ ਆਨੀ ਹਾਂ ਕਿਤੇ ਨਾ ਕਿਤੇ ਮੁੰਡੇ ਦਾ ਰਿਸ਼ਤਾ ਹੋ ਜੇ ਤੇ ਮੈਂ ਇਹਨਾਂ ਦੇ ਜਾਲ ਚੋਂ ਬਚ ਜਾਂਗੀ, ਪਰ ਮੈਨੂੰ ਨਹੀਂ ਜਾਪਦਾ ਮੈਂ ਬਚਾਂਗੀ।
ਕੁੜੀ ਆਏਗੀ ਤੇ ਉਹ ਹੀ ਆਏਗੀ, ਜੇ ਨਹੀਂ ਤੇ ਕੋਈ ਵੀ ਨਹੀਂ ਆਏਗੀ।
ਹਾਏ ਹਾਏ, ਮੈਂ ਕੀ ਕਰ ਛੱਡਿਆ ਅੰਤਰੀ ਨੇ ਤੇਰੇ ਸਿਰ ਚ ਪਾਤਾ ਵਾ, ਇਹਦਾ ਰਹੇ ਕੱਖ ਨਾ ਜੀਵਨ ਦਾ।
ਮੈਂ ਸਾਰੇ ਘਰ ਚ ਲੱਭਦਾ ਆਇਆ, ਪਤਾ ਨਹੀਂ ਕਿੱਥੇ ਆ। ਮੇਰੀ ਗੱਲ ਸੁਣ, ਆ ਕਿੱਦਾਂ ਦਾ ਮੂੰਹ ਮੋਟਾ ਜਿਹਾ ਤੂੰ ਕੀਤਾ ਵਾ? ਨਾ ਤੇ ਨਾ ਮੈਂ ਮਾੜੀ ਕੀਤੀ ਨਾ ਚੰਗੀ ਕੀਤੀ।
ਤੁਹਾਨੂੰ ਮੈਂ ਹੁਣ ਕੀ ਦੱਸਾਂ, ਸਿਆਪਾ ਪੈ ਗਿਆ ਬੜਾ ਵੱਡਾ।
ਸਿਆਪਾ ਪੈ ਗਿਆ ਕਾਹਦਾ?
ਆਹ ਉਹ ਪਾਪਾ ਨੇ ਜੀਵਨ ਨੇ ਲਿਆ ਕੇ ਆਪਣੀ ਭਤੀਜ ਘਰ ਬਿਠਾ ਲਈ ਆ, ਤੇ ਮੈਨੂੰ ਪਤਾ ਸੀ ਥੋੜਾ ਥੋੜਾ ਸ਼ੱਕ ਪੈਂਦਾ ਸੀ, ਤੇ ਮੈਂ ਤਾਂ ਤੁਹਾਨੂੰ ਡਰਦੀ ਨਹੀਂ ਦੱਸਦੀ। ਆਹ ਗੇਟ ਤੈਨੂੰ ਖੱਤੇ ਨੇ ਬੰਦ ਕਰ ਛੱਡਿਆ, ਇਹਨੂੰ ਹੀ ਨਿਕਲਦਾ ਸੀ ਤੇ ਖਰੇ ਕੀ ਉਹਦੇ ਸਿਰ 'ਚ ਪਾ ਛੱਡਿਆ ਉਹਨਾਂ ਨੇ। ਤੇ ਉਹ ਆਂਦਾ ਮੈਂ ਉੱਥੇ ਵਿਆਹ ਕਰਾਉਣਾ।
ਹੈਂ?
ਉਹ ਆਂਦਾ ਮੈਂ ਵਿਆਹ ਕਰਾਉਣਾ ਉਹਦੀ ਭਤੀਜ ਨਾਲ।
ਤੇ ਮੈਂ ਹੁਣ ਉੱਥੇ ਆਪਣੀ ਭੈਣ ਨੂੰ ਕੀ ਮੂੰਹ ਖਾਲਾਂਗੀ ਵੀ ਮੇਰੀ ਔਲਾਦ ਮੇਰੀ ਨਹੀਂ ਮੰਨਦੀ ਹੈਗੀ।
ਹੱਦ ਹੋ ਗਈ ਇਹਦੀ। ਆ ਇਹਨੇ ਕਿਹੜਾ ਕੰਮ ਕੀਤਾ ਵਾ?
ਮੈਨੂੰ ਨਹੀਂ ਪਤਾ, ਅਗਲੇ ਨੇ ਮੈਨੂੰ ਦੇ ਦਿੱਤਾ ਹੀ ਜਵਾਬ ਵੀ ਮਾਸੀ ਨੂੰ ਨਾ ਕਰਦੇ ਤੇ ਮੈਂ ਇੱਥੇ ਕਰਾਉਣਾ, ਨਹੀਂ ਤੇ ਮੈਂ ਕਿਤੇ ਵੀ ਨਹੀਂ ਕਰਾਉਣਾ ਹੈਗਾ। ਹੁਣ ਮੈਂ ਦੱਸ ਕੀ ਕਰਾਂ? ਮੈਂ ਕਿਸੇ ਘੋਲ ਕੇ ਕਿੱਦਾਂ ਢਿੱਡ 'ਚ ਪੈ ਜਾ?
ਮੈਂ ਨਾ ਮੁੰਡੇ ਦੀ ਮੱਤ ਤੇ ਪਰਦਾ ਤੇ ਨਹੀਂ ਪੈ ਗਿਆ?
ਮੈਂ ਤਾਂ ਬਥੇਰੀਆਂ ਸਿਰ ਦੀਆਂ ਠੀਕਰੀਆਂ ਭੰਨੀਆਂ, ਪਰ ਉਹਨੂੰ ਮਾਸਾ ਅਸਰ ਨਹੀਂਗਾ। ਮੈਂ ਕੀ ਕਰਾਂ ਹੁਣ? ਮੈਨੂੰ ਵੀ ਦੱਸੋ ਕੁਛ, ਮੈਨੂੰ ਨਹੀਂ ਕੁਛ ਸੁੱਝਦਾ ਹੈਗਾ ਹੁਣ।
ਬੇੜਾ ਰੁੜ ਜੇ ਓਏ ਇਹਦਾ, ਚੰਗੀ ਸਵਾਹ ਲੱਗਾ ਸਾਡੇ ਸਿਰ 'ਚ ਪਾਉਣ। ਅਸੀਂ ਜਦੋਂ ਪਹਿਲਾਂ ਕਹਤਾ ਅਸੀਂ ਉਸ ਘਰ ਦਾ ਰਿਸ਼ਤਾ ਨਹੀਂ ਲੈਣਾ।
ਪਤਾ ਨਹੀਂ ਕੀ ਗੱਲ ਵਾ, ਮੁੰਡੇ ਦੇ ਤੇ ਦਿਮਾਗ 'ਚ ਇੱਕੋ ਹੀ ਗੱਲ ਬਹਿ ਗਈ, ਆਂਦਾ ਨਾ ਮੰਮੀ ਜਿੱਦਾਂ ਮਰਜ਼ੀ ਕਰ ਲਾ, ਮੈਂ ਉੱਥੇ ਹੀ ਵਿਆਹ ਕਰਾਉਣਾ ਵਾ। ਮੈਂ ਦੱਸ ਕੀ ਕਰਾਂ?
ਚੁੱਪ ਕਰ ਤੂੰ ਇੱਕ ਮਿੰਟ, ਮੈਂ ਕਰਦਾ। ਉਹ ਪਿੰਦਰ, ਉਹ ਪਿੰਦਰ ਇੱਧਰ ਆ।
ਜਵਾਨ ਮੁੰਡਾ, ਤਰੀਕੇ ਨਾਲ ਗੱਲ ਕਰਿਓ।
ਹਾਂਜੀ।
ਓਏ ਆ ਮੈਂ ਕੀ ਸੁਣ ਡਿਆ ਵਾਂ?
ਡੈਡੀ, ਕੀ ਗੱਲ ਏ?
ਆ ਕੀ ਤੂੰ ਕ- ਰਿਸ਼ਤੇ ਰੁਸ਼ਤੇ ਦੀ ਕਿਹੜੀ ਗੱਲ ਦਿਆ ਤੂੰ ਕਰਨ ਓਏ?
ਮੈਂ ਤੁਹਾਨੂੰ ਹੁਣ ਬਾਰ-ਬਾਰ ਨਹੀਂ ਦੱਸਣਾ, ਮੈਂ ਸਾਰੀ ਗੱਲ ਮੰਮੀ ਨੂੰ ਦੱਸੀ ਏ। ਮੈਂ ਕਰਵਾਉਣਾ ਤੇ ਉੱਥੇ ਕਰਾਉਣਾ, ਨਹੀਂ ਤੇ ਨਹੀਂ ਕਰਾਉਣਾ।
ਉਹ ਰਹਿ ਜਾ ਥੋੜਾ ਬਹੁਤਾ ਰਹਿ ਜਾ, ਕਿਉਂ ਲੱਗਾ ਸਾਡੇ ਸਿਰ 'ਚ ਸਵਾਹ ਪਾਉਣ?
ਫਿਰ ਮੈਂ ਕਿਤੇ ਵੀ ਨਹੀਂ ਕਰਾਉਣਾ ਜੇ ਇਹ ਗੱਲ ਇਹਦੇ।
ਤੇਰੇ ਵਰਗੀ ਲਾਤ ਤੇ ਜੰਮਦੀ ਮਰ ਜੇ ਤੇ ਚੰਗਾ ਸੀ।
ਉਹ ਤੁਸੀਂ ਸ਼ੁਕਰ ਕਰੋ ਸਗੋਂ ਮੈਂ ਤੁਹਾਨੂੰ ਦੱਸਤਾ ਏ, ਤੁਸੀਂ ਤਾਂ ਵੀ ਮੇਰੇ ਗਲ ਪੈਣ ਡੇ ਹੋ।
ਤੂੰ ਦੱਸਤਾ ਬੜਾ ਵੱਡਾ ਮੋਰਚਾ ਫਤਿਹ ਕਰ ਲਿਆ ਤੂੰ।
ਮੈਂ ਹੋਰ ਨਹੀਂ ਜੇ ਕਿਤੇ ਵੀ ਕਰਾਉਣਾ।
ਉਹ ਮੇਰੀ ਗੱਲ ਤੇ ਸੁਣ, ਉਹ ਕੀ ਕਰਨ ਡਿਆ ਵਾ? ਉਹ ਤੈਨੂੰ ਪਤਾ ਸਾਡੇ ਮੁੱਢ ਤੋਂ ਦੁਸ਼ਮਣ ਰਹੇ ਓਏ, ਅਸੀਂ ਉਹਨਾਂ ਦਾ ਰਿਸ਼ਤਾ ਲੈ ਕੇ ਨਹੀਂ ਸਾਡਾ ਘਰ ਨਹੀਂ ਵਸਣਾ।
ਉਹ ਕਿੱਡੀ ਕੁ ਦੁਸ਼ਮਣੀ ਏ। ਉਹ ਜੇ ਇਦਾਂ ਫੜੀ ਰੱਖੋਗੇ ਨਾ ਸਾਰੀ ਉਮਰ ਤੇ ਤੁਸੀਂ ਨਹੀਂ ਵਰਤ ਸਕਦੇ ਇੱਕ ਦੂਜੇ ਨਾਲ। ਆ ਪਿਛਲੀਆਂ ਗੱਲਾਂ ਛੱਡ ਛੋੜੋ।
ਤੂੰ ਉਹ ਘਰ ਉੱਜੜ ਜਾਣਾ, ਤੂੰ ਮਾਰਿਆ ਜਾਣਾ ਈ, ਉਹ ਬੜੇ ਔਂਤਰੇ ਬੰਦੇ ਹੀ ਉਹ।
ਉਹ ਮੈਨੂੰ ਦੱਸੋ ਸਹੀ ਉਹਨਾਂ ਵਿਗਾੜਿਆ ਕੀ ਏ?
ਵੇ ਜਦੋਂ ਮੈਂ ਉਹਨੂੰ ਨਾ ਕਰਤੀ ਸੀ, ਉਹਨੂੰ ਕੀ ਲੋੜ ਸੀ ਆਪਣੀ ਭਤੀ ਲਿਆਉਂਦੀ ਤੇ?
ਉਹ ਯਾਰ ਆਪਣੇ ਘਰ ਕੋਈ ਲਿਆਵੇ ਨਾ ਲਿਆਵੇ, ਸਾਨੂੰ ਕੀ ਮਤਲਬ ਆ?
ਉਹ
ਇਹ ਕਿਉਂ ਇਹ ਗੱਲ ਕਹਿਣ ਡਿਆ ਮੈਂ ਉਹਦੇ ਨਾਲ ਕਰਾਉਣਾ ਵਾ? ਇਹਦਾ ਕੀ ਮਤਲਬ, ਇਹਦਾ ਕੀ ਲੈਣਾ ਦੇਣਾ ਉਹਦੇ ਨਾਲ?
ਉਹ ਬੜੀ ਉਹ ਬੜੀ ਚਲਾਕ ਜਨਾਨੀਆਂ ਨੇ ਇਸੇ ਕਰਕੇ ਲਿਆਂਦੀ ਹੋਣੀ ਆ ਵੀ ਬੇੜਾ ਬਹਿ ਜੇ ਇਹਨਾਂ ਦਾ। ਉਹਨੇ ਸਾਡਾ ਹੁਣ ਬੇੜਾ ਬਿਠਾ ਲੈਣਾ ਵਾ, ਮੈਨੂੰ ਪਤਾ ਵਾ।
ਬਹਿ ਤਾਂ ਗਿਆ ਫਿਰ ਹੋਰ ਕਿੱਦਾਂ ਬਹਿਣਾ ਵਾ?
ਐਵੇਂ ਲੜੀ ਨਾ ਜਾਓ ਹੁਣ, ਤੁਸੀਂ ਇਹ ਵੇਖੋ ਕਿ ਕਰਨਾ ਕੀ ਏ। ਉਹਨਾਂ ਨਾਲ ਕ- ਅਹ ਰਿਸ਼ਤਾ ਲੈ ਕੇ ਤੇ ਜਾਓ ਤੁਸੀਂ।
ਆਹ ਵੇਖ ਹੱਥ ਦਾ ਰਸਤਾ, ਅਸੀਂ ਜਾਂਦੇ ਹਾਂ ਰਸਤਾ ਲੈ ਕੇ।
ਮੈਂ ਨਹੀਂ ਜਾਂਦਾ ਰਿਸ਼ਤਾ ਲੈ ਕੇ ਕਿਸੇ ਵੱਲ ਵੀ।
ਅਸੀਂ ਕਿਹੜੇ ਮੂੰਹ ਨਾਲ ਇਹਨਾਂ ਦੇ ਘਰ ਜਾਣਾ?
ਕਰ ਲਓ ਜਿੱਦਾਂ ਕਰਨੀ।
ਜਦੋਂ ਘਰ ਆਈ ਨੂੰ ਤਾਂ ਮੈਂ ਜਵਾਬ ਦਿੱਤਾ ਹੈਗਾ।
ਸ਼ਰਮ ਹਜ਼ਾਰ ਹੈ ਹੀ ਨਹੀਂ ਨਾ ਕਿਤੇ ਲਾਗੋਂ ਨਹੀਂ ਨੰਗੀ ਇਹਦੇ।
ਅੰਤਰੇ ਘੋਲ ਕੇ ਪੀ ਗਏ ਨੇ ਨਿਆਣੇ। ਕੋਈ ਸ਼ਰਮ ਹੋਵੇ ਲਾਗੋਂ ਦੀ, ਕਿਤੇ ਨੰਗੀ ਹੋਵੇ, ਤੈਨੂੰ ਅਕਲ ਹੁੰਦੀ ਐ ਨਹੀਂ। ਮੈਂ ਦੱਸ ਹੁਣ ਕੀ ਕਰਾਂ? ਮੈਨੂੰ ਦੱਸ ਹੁਣ ਮੈਂ ਕਿਹੜੇ ਖੂਹ 'ਚ ਪੈ ਜਾ?
ਨਹੀਂ ਇਹ ਰਿਸ਼ਤਾ ਕਈ ਕਿਹੜੇ ਹਿਸਾਬ ਨਾਲ ਜਾਂਦਾ ਵਾ? ਇਹਦੀ ਕੋਈ ਕੋਈ ਗੱਲਬਾਤ ਹੋ ਗਈ ਆ ਕੁੜੀ ਨਾਲ?
ਮੈਨੂੰ ਇਹ ਗੱਲ ਦੱਸੀ ਇਹਨੇ, ਇਹ ਹੋਈ ਕਹੀ ਜਾਂਦਾ ਮੈਂ ਬਸ ਹੁਣ ਉੱਥੇ ਹੀ ਕਰਾਉਣਾ, ਉੱਥੇ ਹੀ ਕਰਾਉਣਾ। ਦੱਸ ਮੈਂ ਹੁਣ ਕੀ ਕਰਾਂ?
ਇਹਦਾ ਬੇੜਾ ਬਹਿ ਜੇ ਇਹਦਾ, ਸਿਰ 'ਚ ਸਵਾਹ ਪਾਉਣ ਡਿਆ ਸਾਡੇ।
ਪਤਾ ਇਹਨੂੰ ਸਾਰਾ ਹੀ ਆ ਵੀ ਸਾਡੇ ਨਾਲ ਆਹ ਕੁਛ ਕਰਦੇ ਰਹੇ ਨੇ, ਤੇ ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ। ਕੀ ਪਤਾ ਕਿਤੇ ਪੁੱਤਰੀ ਨੇ ਕਿਤੇ ਸਿਆਣੇ ਕੋ ਜਾ ਕੇ ਕੁਛ ਕਰਾ ਕੇ ਨੀ ਇਹਦੇ ਪਾ ਛੱਡਿਆ। ਮੈਨੂੰ ਤੇ ਇਸ ਗੱਲ ਦਾ ਵੀ ਡਰ ਵਾ।
ਉਹ ਐਵੇਂ ਵਹਿਮ ਨਾ ਕਰਿਆ ਕਰ, ਸਿਆਣੇ ਸੁਣੇ ਕੁਛ ਨਹੀਂ ਹੁੰਦੇ। ਜਦੋਂ ਆਪਣੇ ਧੀ ਪੋਤੀ ਨਾ ਚੰਗੇ ਨਿਕਲਣ, ਸਿਆਣੇ ਵੱਲ ਤੁਰ ਪਿਆ ਕਰ।
ਸ਼ਰੀਕ ਬੜਾ ਕੁਛ ਕਰਦੇ ਹੁੰਦੇ ਆ, ਤੂੰ ਭੋਲੀਆਂ ਗੱਲਾਂ ਛੱਡ ਛੱਡ। ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਬੜੀ ਉਹ ਚਲਾਕ ਵਾ।
ਹੱਦ ਹੋ ਗਈ, ਕਿਹੜੀ ਗੱਲ ਕੱਢ ਮਾਰੀ ਹੈ? ਹੁਣ ਉਹਨੂੰ ਕੀ ਕਹਿਣਾ, ਉਹਨੂੰ ਕੀ ਜਵਾਬ ਦੇਂਗੇ ਹੁਣ?
ਮੈਨੂੰ ਨਹੀਂ ਪਤਾ, ਆਪੇ ਹੀ ਬਾਬਾ ਜਵਾਬ ਦੇ ਲਿਓ। ਮੈਨੂੰ ਕਿਉਂ ਹੁਣ ਸਾਕਾਂ ਵਿੱਚ ਲੱਗਾ ਵਾਂ ਭੰਨਣ ਵੀ ਇਹਦੀ ਔਲਾਦ ਇਹਦੀ ਮੰਨਦੀ ਨੀ ਗੀ।
ਰਹਿਣ ਦੇ ਤੂੰ, ਕਰਦੇ ਇਹਨੂੰ ਜੋ ਕਰਦਾ ਵਾ, ਨਾ ਤੂੰ ਜਾਣਾ ਨਾ ਮੈਂ ਜਾਣਾ, ਇਹਨੂੰ ਕਹ ਆਪੇ ਕਰਾ ਲਾ ਜਾ ਕੇ।
ਉਹ ਤਾਂ ਅੱਗੇ ਇਹੋ ਗੱਲ ਚਾਹੁੰਦੀ ਆ ਵੀ ਕਿਸ ਤਰ੍ਹਾਂ ਮੇਰੀ ਭਤੀ ਦਾ ਰਿਸ਼ਤਾ ਹੋ ਜਾਏ ਤੇ ਚੰਗਾ ਭਲਾ ਘਰ ਵਸਦਾ ਉਜਾੜ ਕੇ ਸੁੱਟਣਾ ਹੀ ਉਹਨੇ ਹੁਣ ਸਾਡਾ।
ਤੇ ਕੋਈ ਗੱਲ ਨਹੀਂ, ਫਿਰ ਜੋ ਉੱਜੜਦਾ ਉੱਜੜਦੇ ਅਸੀਂ ਕਰੀਏ ਫਿਰ।
ਸਾਰੀ ਉਮਰ ਉਹਨਾਂ ਕੋ ਆਪ ਤਾਂ ਤਰੱਕੀ ਹੋਈ ਨਹੀਂ, ਉਹ ਸਾਡੀ ਵੇਖ ਕੇ ਸੜਦੇ ਸੀ।
ਮਰਨ ਦੇ ਇਹਨੂੰ ਫਿਰ ਮਰਦਾ ਤੇ ਤੂੰ ਨਾ ਟੈਨਸ਼ਨ ਲੈ, ਕਰਨ ਦੇ ਇਹਨੂੰ ਜੋ ਕਰਦਾ।
ਹਾਏ ਹਾਏ, ਟੈਨਸ਼ਨ ਕਿੱਦਾਂ ਨਾ ਲਵਾਂ, ਇੱਕ ਪੁੱਤ ਵਾ ਵੀ ਹੱਥੋਂ ਨਿਕਲ ਗਿਆ ਵਾ।
ਕੀ ਕਰਨਾ ਹੈ ਫਿਰ, ਫਾਹ ਲੈ ਲਈਏ ਹੁਣ ਫਿਰ, ਨਿਕਲ ਗਿਆ ਤੇ ਫਿਰ ਨਿਕਲ ਜੇ, ਆਪੇ ਰੋਂਦਾ ਫਿਰੇਗਾ।
ਮੈਂ ਨਹੀਂ ਕਿਸੇ ਭੈਣ ਭਰਾ ਨਾਲ ਗੱਲ ਕਰੀਏ, ਇਹਨੂੰ ਕੋਈ ਸਮਝਾ ਕੇ ਹੀ ਵੇਖ ਲੈ, ਕੀ ਕਰਨਾ ਹੀ ਹੋਰ।
ਜਦੋਂ ਤੇਰੀ ਨਹੀਂ ਸਮਝਦਾ, ਮੇਰੀ ਨਹੀਂ ਸਮਝਦਾ, ਤੇ ਭੈਣ ਭਰਾ ਦੀ ਜ਼ਿਆਦਾ ਮੰਨੂਗਾ?
ਮੈਂ ਕੀ ਮੂੰਹ ਵਿਖਾਲਾਂਗੀ ਪਿੰਡ ਵਿੱਚ, ਜਿਹੜੀ ਗੱਲ ਤੋਂ ਡਰਦੀ ਉਹੋ ਹੀ ਹੋ ਗਈ ਆ।
ਹੱਦ ਵਾ।
ਉਹ ਜੀਵਨ ਹੈ, ਉਹ ਲਾਗੇ ਗੁਆਂਢੀਆਂ ਦਾ ਘਰ ਕੀ ਬਣ ਡਿਆ ਵਾ?
ਹਾਂਜੀ। ਕਿਉਂ, ਕੀ ਬਣ ਡਿਆ ਵਾ?
ਬੜਿਆ ਉੱਚੀ ਉੱਚੀ ਬੋਲਣ ਡੇ ਉਹ ਤੇ।
ਅੱਛਾ, ਪਿੰਦਰ ਹੋਣੀ?
ਆਹੋ।
ਪਤਾ ਨਹੀਂ ਕਿਉਂ ਬੋਲਣ ਡੇ, ਕਿੱਦਾਂ ਬੋਲਣ ਡੇ ਉੱਚੀ ਉੱਚੀ।
ਉਹ ਤੇ ਉਹਨਾਂ ਨੇ ਮਾਰ ਹੀ ਦੇਣਾ ਹੁੰਦਾ ਇੱਕ ਦੂਜੇ ਨੂੰ ਤੇ।
ਅੱਛਾ, ਇੰਨਾ ਕੁ ਪੱਤ ਵਧਿਆ ਵਾ?
ਉਹ ਥੋੜਾ ਨਹੀਂ, ਬਹੁਤ ਜ਼ਿਆਦਾ ਉੱਚੀ ਬੋਲਣ ਡੇ ਉਹ। ਮੈਂ ਤਾਂ ਆਖਿਆ ਰੇ ਪਤਾ ਨੀ ਕੀ ਹੋ ਗਿਆ ਉਹਨਾਂ ਦੇ ਘਰ।
ਤੁਹਾਨੂੰ ਮੈਂ ਦੱਸਣੀ ਆ ਵੀ ਕੀ ਹੋ ਗਿਆ ਵਾ।
ਅੱਛਾ।
ਗੱਲ ਏਦਾਂ ਹੋਈ ਨਾ, ਜਿਹੜਾ ਉਦਣ ਕੁੜੀ ਪੌੜੀ ਤੇ ਚੜ ਕੇ ਡਈ ਸੀ ਚਾਬੀ ਫੜਾਉਣ, ਫਿਰ ਮੈਂ ਪਿਆਰ ਨਾਲ ਪਤਿਆਸ ਤੇ ਆ ਕੇ ਪੁੱਛਿਆ ਸੀਗਾ ਤੇ ਕਹਿੰਦੀ ਸੀ ਭੂਆ ਜੀ ਮੈਨੂੰ ਪਿੰਦਰ ਕਹਿੰਦਾ ਸੀ ਵੀ ਤੁਸੀਂ ਮੈਨੂੰ ਬੜੇ ਚੰਗੇ ਲੱਗਦੇ ਜੇ।
ਹੈਂ? ਆਹੋ। ਹੈਂ? ਅੱਛਾ ਅੱਛਾ।
ਆਹੋ, ਤੇ ਫਿਰ ਮੈਂ ਵੀ ਇਹਨੂੰ ਸਮਝਾਤਾ ਚੰਗੀ ਤਰ੍ਹਾਂ।
ਹੂੰ।
ਮੈਂ ਕਿਹਾ ਧੀਏ ਵੇਖ ਮੇਰੀ ਗੱਲ ਸੁਣ, ਮੈਂ ਰਿਸ਼ਤੇ ਤੋਂ ਮੈਨੂੰ ਕੋਈ ਇਤਰਾਜ਼ ਨਹੀਂਗਾ, ਪਰ ਜਿਹੜੀ ਪਹਿਲ ਵਾ ਨਾ ਇਹ ਪਿੰਦਰ ਦੇ ਮਾਂ ਪਿਓ ਨੂੰ ਕਰਨੀ ਪੈਣੀ ਆ।
ਹੂੰ। ਆਹੋ। ਹੂੰ। ਹਾਂ,
ਤੂੰ ਇਹ ਨਾ ਸੋਚੀ ਵੀ ਤੇਰੀ ਭੂਆ ਉਹਨਾਂ ਦੇ ਘਰ ਰਿਸ਼ਤਾ ਲੈ ਕੇ ਜਾਊਗੀ।
ਇਹ ਤੇ ਗੱਲ ਹੈਗੀ ਆ।
ਮੈਂ ਕਹੂੰ ਜੇ ਉਹ ਆਪਣੇ ਮਾਂ ਪਿਓ ਨੂੰ ਮਨਾ ਲੇ ਨਾ ਤੇ ਉਹ ਸਾਡੇ ਘਰ ਆਉਣ ਤੇ ਮੈਂ ਰਿਸ਼ਤਾ ਖੁਸ਼ੀ-ਖੁਸ਼ੀ ਕਰ ਦੂੰ ਤੇਰਾ।
ਹੂੰ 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 ਹੂੰ।
ਉਹ ਹੁਣ ਮੁੰਡੇ ਨੇ ਦੱਸਿਆ ਹੋਣਾ ਵਾ ਵੀ ਮੈਂ ਉਸੇ ਕੁੜੀ ਨਾਲ ਵਿਆਹ ਕਰਨਾ ਵਾ ਤੇ ਕਪੱਤ ਪਿਆ ਜੇ ਇਹ ਸਾਰਾ
ਅੱਛਾ। ਠੀਕ ਹੈ, ਹੁਣ ਕੰਮ ਬਣ ਜਾਊਗਾ।
ਕੰਮ। ਤੇ ਵੇਖਿਓ ਸੀ ਕਿੱਦਾਂ ਬਣਦਾ ਵਾ, ਅਜੇ ਸ਼ੁਰੂਆਤ ਆ, ਅਜੇ ਗਾੜੀ ਗਾੜੀ ਵੇਖੋ ਵੀ ਕੀ ਕੀ ਹੁੰਦਾ ਵਾ।
ਹੈਂ? ਹੂੰ ਹੂੰ।
ਠੀਕ ਵਾ ਨਾ?
ਠੀਕ ਆ, ਠੀਕ ਆ।
ਪਿੰਦਰ ਵੀ ਬੜਾ ਪੱਕਾ ਆਪਣੇ ਅਸੂਲਾਂ ਦਾ, ਉਹਨੇ ਆਪਣੀ ਜ਼ੁਬਾਨ ਤੋਂ ਫਿਰਨਾ ਨੀਗਾ ਹੁਣ।
ਹੈਂ?
ਠੀਕ ਆ ਨਾ?
ਨਹੀਂ, ਤੂੰ ਐਡੇ ਵਿਸ਼ਵਾਸ ਨਾਲ ਕਿੱਦਾਂ ਕਹੀ ਜਾਣੀ ਹੈ?
ਮੈਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਮੈਂ ਪੱਕੀ ਕੁੰਡੀ ਪਾਈ ਆ, ਤੁਹਾਨੂੰ ਕੀ ਪਤਾ ਵਾ।
ਹੈਂ? ਹੈਂ? ਚੱਲ ਫੇਰ ਤੇ ਠੀਕ ਆ, ਪਰ ਨਾ ਕਰੀ ਦਿਮਾਗ ਨਾਲ ਕੰਮ।
ਉਹ ਵੀ ਮੇਰੀ ਭਤੀ ਆ। ਮੈਂ ਕਿਹਾ ਤੁਸੀਂ ਕਾਹਨੂੰ ਫਿਕਰ ਕਰਦੇ ਜੇ, ਲੜਾਈ ਪਵੇ ਅਗਲਿਆਂ ਦੇ ਘਰ ਪਵੇ, ਸਾਨੂੰ ਕੀ, ਸਾਡੇ ਘਰ ਆਉਣਗੇ ਤੇ ਬਹਿ ਕੇ ਰਿਸ਼ਤਾ ਮੰਗਣਗੇ ਤੇ ਫੇਰ ਰਿਸ਼ਤਾ ਕਰਾਂਗੇ।
ਹੈਂ? ਆਹੋ। ਹੂੰ ਹੂੰ।
ਤੇ ਜੇ ਇਹ ਚਾਹਣ ਨਾ ਵੀ ਮੈਂ ਉਹਨਾਂ ਦੇ ਘਰ ਜਾਵਾਂ, ਮੇਰੀ ਦੀ ਜਾਂਦੀ ਜੁੱਤੀ, ਮੈਂ ਤੇ ਕਦੀ ਵੀ ਨਹੀਂ ਜਾਂਦੀ ਸ਼ਰੀਕਾਂ ਦੇ ਘਰ।
ਓਹੋ, ਫਿਰ ਤਾਂ ਹੀ ਰੋਲੀ ਪੈਣ ਡਈ ਆ ਫਿਰ।
ਰੌਲੀ ਇਸੇ ਗੱਲ ਦੀ ਪੈਂਦੀ ਹੋਣੀ ਆ।
ਅੱਗੇ ਤੇ ਕਿਤੇ ਕੁੰਦੇ ਨਹੀਂ ਹੁੰਦੇ ਕਿਤੇ। ਹੈਂ?
ਉਹੀ ਨਾ, ਹੁਣ ਮੁੰਡੇ ਨੇ ਆਪਣੀ ਜਿੱਦ ਪਗਾਉਣੀ ਆ ਤੇ ਮਰਦਿਆਂ ਨੂੰ ਪਗਾਉਣੀ ਪੈਣੀ ਮਾਂ ਪਿਓ ਨੂੰ ਵੀ।
ਹਾਂ ਹਾਂ। ਲੈ ਜੀਵਨ, ਤੇਰੇ ਵੱਲ ਨਾ ਉਹਦੀ ਮਾਂ ਆਈ ਖੜੀ ਪਿੰਦਰ ਦੀ।
ਇਹੋ ਤੇ ਮੈਂ ਡੀਕਣ ਡਈ ਆ।
ਪਰ ਨਾ ਇੱਕ ਗੱਲ ਹੀ ਆ, ਤੂੰ ਪਹਿਲੋਂ ਭਾਰਾਂ ਦੇ ਪੈਣਾ ਈ।
ਨਹੀਂ, ਤੁਸੀਂ ਵੇਖੀ ਜਾਓ ਵੀ ਮੈਂ ਕਰਦੀ ਕੀ ਆ।
ਠੀਕ ਆ। ਹੁਣ ਆ ਪੂਰਾ ਸਕੰਜੇ 'ਚ ਆਏ ਬੰਦੇ ਸਾਰੇ। ਠੀਕ ਆ।
ਐਡੀ ਛੇਤੀ ਤੇ ਮੈਂ ਵੀ ਨਹੀਂ ਮੰਨਣ ਲੱਗੀ।
ਆਹੋ।
ਜਿੱਦਣ ਮੈਂ ਗਈ ਸੀ ਇਹਦੇ ਘਰ ਤੇ ਉਦੋਂ ਪਤਾ ਕੀ ਕਰਦੀ?
ਆਹੋ। ਹੂੰ
ਨਹੀਂ, ਅਜੇ ਸਾਡਾ ਮੁੰਡਾ ਨਹੀਂ ਮੰਨਦਾ ਹੈ।
ਹੂੰ
ਹੁਣ ਮੁੰਡਾ ਮਨਾਉਣ ਡਿਆ ਤੇ ਹੁਣ ਦੱਸ।
ਹੂੰ ਹੂੰ
ਠੀਕ ਵਾ ਨਾ? ਹੁਣ ਤੇ ਮੈਂ ਜਾਂਦੀ ਨਹੀਂ ਇਹਦੇ ਘਰ ਕਦੀ ਵੀ, ਆਪੇ ਆਊਗੀ।
ਮੇਰੀ ਗੱਲ ਸੁਣ ਲੈ, ਕੰਮ ਪੂਰਾ ਖਿੱਚ ਕੇ ਰੱਖ ਹੈ।
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ,
ਐ ਸ਼ਿਕਾਰ ਘੇਰੇ 'ਚ ਲਿਆ ਕੇ ਤੇ ਬਸ ਨਾਲ ਹੀ ਨੱਪਦੀ।
ਸ਼ਿਕਾਰ ਘੇਰੇ ਵਿੱਚ ਆ ਗਿਆ ਸਮਝੋ।
ਬਸ ਠੀਕ ਹੈ, ਠੀਕ ਹੈ, ਕਰੀ ਚੱਲ ਕੰਮ ਤੂੰ ਹੈ।
ਆਹੋ, ਤੁਸੀਂ ਮੈਨੂੰ ਕੀ ਸਮਝਿਆ ਵਾ? ਕੱਚੀਆਂ ਗੋਲੀਆਂ ਨਹੀਂ ਖੇਡੀਆਂ ਜੀਵਨ ਨੇ। ਵੇਖਿਓ ਸਹੀ ਇਹਨਾਂ ਦੀ ਭੰਬੀਰੀ ਕਿੱਦਾਂ ਘਮਾਉਣੀ ਆ ਹੁਣ ਮੈਂ।
ਵੇ ਪੁੱਤ, ਉੱਠ ਕੇ ਬਹਿ, ਮੇਰੀ ਗੱਲ ਸੁਣ। ਮੈਂ ਕੋਈ ਮਨ ਬਦਲਿਆ ਤੇਰਾ ਕਿ ਨਹੀਂ ਹਲੇ?
ਮੰਮੀ, ਬਾਰ-ਬਾਰ ਉਹੀ ਗੱਲਾਂ।
ਹੂੰ।
ਉਹ ਤੁਹਾਨੂੰ ਇੱਕ ਵਾਰੀ ਕਿਹਾ ਵੀ ਕਰਾਉਣਾ ਉੱਥੇ ਹੀ ਹੈ।
ਕਿਉਂ ਪੁੱਤ ਲੱਗਾ ਸਾਨੂੰ ਸ਼ਰੀਕਾਂ ਦੇ ਥੱਲੇ ਲਾਉਣ? ਇਹੋ ਗੱਲਾਂ ਤੇ ਸ਼ਰੀਕ ਚਾਹੁੰਦੇ ਨੇ। ਤੈਨੂੰ ਕਿਹੜਾ ਪਤਾ ਨਹੀਂ, ਤੂੰ ਸਿਆਣਾ ਵਾ, ਨਿਆਣਾ ਤੇ ਹੈ ਹੀ ਨਹੀਂਗਾ।
ਮੰਮੀ, ਥੱਲੇ ਕਿਹੜੀ ਗੱਲੋਂ ਲੱਗਣਾ? ਆਪਾਂ ਰਿਸ਼ਤਾ ਹੀ ਮੰਗਣਾ, ਹੋਰ ਕੀ ਕਰਨਾ?
ਵੀ ਉਹਨੂੰ ਮੈਂ ਘਰ ਆਈ ਨੂੰ ਜਵਾਬ ਦਿੱਤਾ ਸੀ, ਜਦੋਂ ਉਹਦੇ ਕੋਲ ਜਾ ਕੇ ਰਿਸ਼ਤਾ ਮੰਗਾਂਗੀ, ਤੈਨੂੰ ਪਤਾ ਅਗਲੀ ਕੀ ਮੈਨੂੰ ਕਹੇਗੀ, ਵੱਧ ਘੱਟ ਬੋਲੇਗੀ ਤੇ ਫਿਰ ਮੇਰੀ ਉੱਥੇ ਕੰਨੀ ਕੀ ਰਹੇਗਾ।
ਉਹ ਮੰਮੀ, ਜੇ ਨਾ ਕਰਨਗੇ ਤੁਸੀਂ ਆ ਜਾਓ ਚੁੱਪ ਕਰਕੇ।
ਅੱਛਾ, ਬਸ ਠੀਕ ਹੈ, ਘੱਲਣਾ ਜ਼ਰੂਰ ਆ ਮੈਨੂੰ।
ਵੱਧ ਘੱਟ ਐਵੇਂ ਕਰਨਗੇ। ਉਹ ਮੰਮੀ, ਮੰਨਿਆ ਕਰੋ, ਇੱਧਰ ਦੇਖੋ, ਕੁੜੀ ਪਤਾ ਕਿੰਨੀ ਚੰਗੀ ਏ।
ਇਹ ਚੰਗੀ ਦਾ ਬਾਅਦ ਚ ਪਤਾ ਲੱਗਦਾ ਹੀ, ਪਹਿਲਾਂ ਹੀ ਚੰਗੀਆਂ ਹੁੰਦੀਆਂ, ਬਾਅਦ ਚ ਤਾਰੇ ਵਿਖਾਲਦੀਆਂ ਹੁੰਦੀਆਂ ਵਾ।
ਤੇ ਮੰਮੀ, ਜਿੱਥੇ ਤੁਸੀਂ ਕਹਿਣ ਡੇ ਹੋ, ਜੇ ਉਹਨੇ ਆਣ ਕੇ ਇਦਾਂ ਕੀਤਾ ਫੇਰ?
ਤੂੰ ਤਾਂ ਹੁਣ ਪਿਓ ਦੇ ਪਿਓ ਨੂੰ ਫੜਨਾ ਵਾ।
ਤੁਸੀਂ ਵੀ ਜਾਣ ਕੇ ਜਿੱਦ ਫਿਰ ਕਰਨ ਡੇ ਉਹਦੇ। ਜੋ ਤੁਹਾਨੂੰ ਇੱਕ ਵਾਰੀ ਕਹਿ ਤਾ, ਫੇਰ ਉਹ ਬਾਰ-ਬਾਰ ਗੱਲਾਂ।
ਮੈਂ ਅਜੇ ਵੀ ਆਨੀ ਆ, ਸਿਆਣਾ ਬਣ ਜਾ, ਅਜੇ ਵੀ ਡੁੱਲਿਆਂ ਬੇੜਾਂ ਦਾ ਕੁਛ ਨਹੀਂ ਵਿਗੜਿਆ, ਕੋਈ ਗੱਲ ਨਹੀਂ, ਟਾਈਮ ਕੱਢ ਜੀਏ ਹਜੇ ਵੀ ਅਸੀਂ, ਤੇ ਸਾਨੂੰ ਨਾ ਉੱਧਰ ਜਾਣਾ ਪਏ ਤੇ ਨਾ ਸਾਨੂੰ ਉਹਨਾਂ ਦੇ ਇੰਨਾ ਥੱਲੇ ਲਾ।
ਮੰਮੀ, ਮੇਰੀ ਉੱਥੇ ਸੂਈ ਅੜੀ ਏ, ਜਾਣਾ ਤੁਹਾਨੂੰ ਪੈਣਾ ਹੀ ਏ।
ਚੱਲ ਮੈਂ ਤੇਰੇ ਪਿਓ ਨਾਲ ਕਰਕੇ ਵੇਹਨੀ ਆ, ਹੁਣ ਮੈਂ ਇਕੱਲੀ ਆਪਣੇ ਆਪ ਚੱਲ ਜਾ, ਪਰ ਜੀ ਨਹੀਂ ਮੇਰਾ ਕਰਦਾ ਹੈਗਾ। ਮੈਂ ਦੱਸਾਂ, ਮੈਨੂੰ ਤੇ ਉਹ ਚੰਗੀ ਨਹੀਂ ਲੱਗਦੀ ਜੀਵਨ, ਮੈਨੂੰ ਨਹੀਂ ਉਹਦਾ ਸੁਭਾਅ ਚੰਗਾ ਲੱਗਦਾ।
ਉਹ ਤੁਸੀਂ ਉਹਨੂੰ ਕੀ ਕਹਿਣਾ? ਤੁਸੀਂ ਜਾ ਕੇ ਮਾੜੀ ਜਿਹੀ ਗੱਲ ਹੀ ਕਰਨੀ ਏ।
ਤੈਨੂੰ ਪਤਾ ਹੀ ਕੱਲ ਨੂੰ ਰਿਸ਼ਤਾ ਹੋ ਗਿਆ ਤਾਂ ਆਣ ਕੇ ਸਾਡੀ ਬਦਨਾਮੀ ਕਿਸੇ ਨਾ ਕਿਸੇ ਗੱਲੇ ਉਹਨੇ ਕਰਦੀ ਰਿਹਾ ਕਰਨਾ ਵਾ। ਤੇ ਫਿਰ ਮੈਂ ਇੱਥੇ ਕਿੱਦਾਂ ਦਿਨ ਕੱਢਾਂਗੀ?
ਉਹ ਕਿਤੇ ਨਹੀਂ ਕਰਦੀ ਮੰਮੀ, ਤੁਸੀਂ ਚੁੱਪ ਕਰਕੇ ਆਪਣਾ ਕੰਮ ਕਰੋ। ਤੁਸੀਂ ਡੈਡੀ ਨੂੰ ਮਨਾਓ ਕਿਸੇ ਤਰ੍ਹਾਂ ਕਰਕੇ।
ਚੰਗਾ ਭਰਾਵਾ, ਤੈਨੂੰ ਕੀ ਲੱਗੇ ਸਾਡੀ ਇੱਜ਼ਤ ਨਾਲ? ਬਸ ਤੈਨੂੰ ਤਾਂ ਹੁਣ ਅੱਖਾਂ ਤੇ ਤੂੰ ਪੱਟੀ ਬੰਨ ਲਈ ਆ ਤੇ ਉਹ ਹੁਣ ਵੱਜ ਗਈ, ਉਹ ਵੱਜੀ ਰਹਿਣੀ ਆ। ਕਰਨੀ ਆ ਤੇਰੇ ਪਿਓ ਨਾਲ ਗੱਲ, ਜੇ ਮੰਨੂਗਾ ਤਾਂ ਫੇਰ ਹੀ ਆ ਨਾ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਤੁਹਾਨੂੰ ਮਨਾਉਣਾ ਹੀ ਪੈਣਾ, ਜੋ ਮਰਜ਼ੀ ਕਰੋ।
ਹਾਏ ਰੱਬਾ, ਔਲਾਦ ਵੀ ਦੇਣੀ ਆ ਤੇ ਰੱਬਾ ਚੱਜ ਦੀ ਦਵੀਂ।
ਮੈਂ ਉੱਠੋ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਹਾਂ।
ਮੈਂ ਫੇਰ ਮੁੰਡੇ ਵੱਲ ਗਈ ਹਾਂ, ਮੈਂ ਤਾਂ ਤੁਹਾਨੂੰ ਦੱਸਦੀ ਨਹੀਂ, ਬਸ ਉਸੇ ਸੂਈ ਤੇ ਬਹਿ ਗਿਆ, ਆਂਦਾ ਵੀ ਜਾ ਕੇ ਤੇ ਉਹਨਾਂ ਨਾਲ ਗੱਲ ਕਰਕੇ ਆ।
ਹਾਂ,
ਤੇ ਮੈਨੂੰ ਇੱਕ ਸ਼ੱਕ ਪੈਂਦਾ ਵਾ ਵੀ ਕਿਤੇ ਕੁੜੀ ਮੁੰਡੇ ਦੀ ਗੱਲਬਾਤ ਹੀ ਨਾ ਹੋਵੇ। ਨਹੀਂ ਤੇ ਜੇ ਤੁਸੀਂ ਆਂਦੇ ਜੇ ਤੇ ਮੈਂ ਭਲਾ ਜੀਵਨ ਵੱਲ ਜਾਵਾਂ, ਉਹਨੂੰ ਆਖਾਂ।
ਮੇਰੀ ਗੱਲ ਸੁਣ, ਚਲੋ ਗਲਤ ਨਹੀਂ ਕਰਨੀ ਚਾਹੀਦੀ ਪਰ ਕਰਨੀ ਵੀ ਪੈਂਦੀ ਆ। ਗੱਲਬਾਤ ਹੋਊਗੀ ਤੇ ਅਗਲਾ ਤਾਂ ਹੀ ਕਹਿਣ ਡਿਆ ਵਾ, ਨਹੀਂ ਤੇ ਉਦਾਂ ਅਗਲਾ ਕਹਿੰਦਾ।
ਤੇ ਜੇ ਮੈਂ ਜਾ ਕੇ ਜੀਵਨ ਨੂੰ ਕਹੂੰਗੀ, ਹੋ ਸਕਦਾ ਉਹ ਕੁੜੀ ਨੂੰ ਸਮਝਾ ਲੇ ਤੇ ਇਹ ਸਾਡੇ ਇੰਨੇ ਨਾ ਗਲੋਂ ਲੱਥ ਜੂ, ਆਖਾਂਗੇ ਹੁਣ ਸਾਡਾ ਕੀ ਕਸੂਰ, ਉਹਨਾਂ ਜਵਾਬ ਦੇ ਦਿੱਤਾ।
ਹਾਂ, ਆਹ ਕੰਮ ਕਰਕੇ ਵੇਖ, ਉਹਨਾਂ ਨੂੰ ਕਹੀਂ ਵੀ ਮਤਲਬ ਵੀ ਤੁਸੀਂ ਆਪਣੀ ਥੋੜ੍ਹਾ ਜਿਹਾ ਕੁੜੀ ਨੂੰ ਸਾਂਭੋ ਵੀ ਮੈਨੂੰ ਸਾਨੂੰ ਕੋਈ ਗਲਤ ਜਿਹਾ ਕੰਮ ਜਾਪਦਾ ਵਾ, ਹਨਾ?
ਆਹ ਵੀ ਸਾਨੂੰ ਨਹੀਂ ਸਹੀ ਲੱਗਦਾ ਹੈਗਾ। ਆਹ
ਤੇ ਭਲਾ ਕੀ ਬੋਲਦੀ ਹੈ ਨਾਲੇ।
ਉਹ ਮੈਂ ਚੱਲ ਤੁਹਾਡੇ ਨਾਲ ਗੱਲ ਕਰ ਲਾਂ, ਮੈਂ ਕਿੱਦਾਂ ਜਾ ਕੇ ਗੱਲ ਕਰਾਂ, ਮੈਨੂੰ ਤਾਂ ਬੜੀ ਸ਼ਰਮ ਆਉਂਦੀ।
ਤੂੰ ਇਹੋ ਆਖੀ ਵੀ ਗੱਲਬਾਤ ਆਹ ਵਾ ਵੀ ਸਾਡਾ ਵੀ ਇਹ ਮੁੰਡਾ ਵੀ ਥੋੜ੍ਹਾ ਜਿਹਾ ਸਾਨੂੰ ਖਰਾਬ ਡਿਆ ਵਾ ਕਰਨ ਤੇ ਇਦਾਂ ਦੀ ਗੱਲਬਾਤ ਵਾ, ਤੇ ਤੁਸੀਂ ਆਪਣਾ ਨਾ ਇਹਨੂੰ ਕੁੜੀ ਨੂੰ ਘੱਲੋ ਜਿੱਥੋਂ ਆਈ ਆ ਤੇ ਜਾਂ ਇਹਨੂੰ ਸਮਝਾਓ ਮਾੜਾ ਮੋਟਾ ਵੀ ਜੇ ਕੋਈ ਗੱਲਬਾਤ ਵਾ ਤੇ ਨਾ ਇਦਾਂ ਦੀ ਗੱਲ ਕਰੇ ਵੀ ਬੰਦਾ ਚੰਗਾ ਨਹੀਂ ਲੱਗਦਾ।
ਚੱਲ ਜਾਵਾਂ ਫਿਰ,
ਆਹੋ, ਜਾ ਤੂੰ ਵੇਖ ਕੇ ਆ ਵੀ ਕੀ ਬੋਲਦੇ ਆ ਭਲਾ।
ਡਰ ਬੜਾ ਲੱਗਣ ਡਿਆ ਮੈਨੂੰ ਤੇ।
ਡਰ ਕਾਹਦਾ ਹੁਣ ਤੇ ਕੀ ਕਰਨਾ ਦੱਸ ਹੁਣ, ਫਾਰ ਗੱਲ ਪੈ ਹੀ ਗਿਆ ਨਾ। ਚੱਲ ਇਹ ਆ ਵੀ ਜੇ ਉਹ ਮੰਨ ਜਾਣਗੇ, ਉਹ ਸਮਝਾ ਲੈਣਗੇ ਕੁੜੀ ਨੂੰ ਤੇ ਸਾਡਾ ਵੀ ਬਹਾਨਾ ਬਣ ਜਾਊਗਾ, ਇਹ ਤਾਂ ਸਾਡੇ ਗਲੋਂ ਲੱਥ ਜਾਊਗਾ। ਉੱਦਾਂ ਇਹਨੇ ਲੜਦਾ ਰਹਿਣਾ ਸਾਡੇ ਨਾਲ।
ਮੈਨੂੰ ਤਾਂ ਨਾ ਬੜੀ ਸ਼ਰਮ ਆਉਣ ਡਈ ਆ, ਪਰ ਹੁਣ ਕਰਾਂ ਕੀ।
ਪਤਾ ਨਹੀਂ ਕੌਣ ਆ ਗਿਆ ਵਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਲੈ ਅੱਜ ਤੁਹਾਨੂੰ ਕਿੱਦਾਂ ਰਾਹ ਆ ਗਿਆ ਸਾਡੇ ਘਰ ਦਾ? ਹੈ
ਏਦਾਂ ਹੀ ਕੀ ਦੱਸਾਂ, ਟਾਈਮ ਤਾਂ ਨਹੀਂ ਲੱਗਦਾ, ਮੈਂ ਚੱਲ ਅੱਜ ਫੇਰਾ ਮਾਰ ਹੀ ਆਉਂਦੀ।
ਚੱਲ ਵਧੀਆ ਕੀਤਾ, ਆਜੋ ਆਜੋ, ਦੋਵੇਂ ਭੈਣਾਂ ਬਹਿ ਕੇ ਗੱਲਾਂ ਕਰਨੇ ਆ। ਆਜੋ ਭੈਣ ਜੀ ਆਜੋ, ਇੱਥੇ ਬੈਠੋ। ਇਹ ਪਾਣੀ ਲਿਆਵਾਂ ਭੈਣ ਜੀ?
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਬਹਿ ਜਾ ਕੋਈ ਨਹੀਂ।
ਅੱਛਾ, ਫਿਰ ਮੈਂ ਚਾਹ ਬਣਾ ਲੈਣੀ ਆ।
ਨਹੀਂ ਨਹੀਂ ਨਹੀਂ, ਬਹਿ ਮੇਰੀ ਭੈਣ ਤੋਂ ਕੋਈ ਨਹੀਂ।
ਲੈ ਦੱਸ, ਇੰਨੇ ਚਿਰ ਬਾਅਦ ਮਸਾਂ ਹੀ ਸਾਡੇ ਘਰ ਆਏ ਜੇ, ਅੱਜ ਤੁਹਾਨੂੰ ਰਾਹ ਕਿੱਦਾਂ ਆ ਗਿਆ ਸਾਡੇ ਘਰ ਦਾ?
ਕੁਛ ਨਾ ਕੁਛ ਮੈਂ ਇੱਕ ਗੱਲ ਕਰਨੀ ਪੜਦੇ ਨਾ, ਮੈਂ ਤਾਂ ਹੀ ਨਹੀਂ ਬਾਹਰ ਬੈਠੀ। ਮੈਂ ਕਿਹਾ ਕੰਧਾਂ ਨੂੰ ਵੀ ਕੰਨ ਹੁੰਦੇ ਨੇ।
ਲੈ ਦੱਸ, ਚੱਲ ਕੋਈ ਨਹੀਂ, ਇੱਕ ਗੱਲ ਕੋ ਕਰਨੀ ਆ, ਦੱਸੋ।
ਮੈਂ ਕਿਹਾ ਵੀ ਤੁਹਾਡੇ ਘਰ ਕੋਈ ਪ੍ਰਾਹੁਣੀ ਆਈ ਹੈ?
ਆਹੋ, ਮੇਰੀ ਭਤੀਜੀ ਆਈ ਆ,
ਅੱਛਾ ਅੱਛਾ, ਕਿੰਨੇ ਕੁ ਦਿਨਾਂ ਦੀ ਆਈ?
ਉਹਨੂੰ ਹੋ ਹੀ ਗਏ ਕਿ ਪੰਦਰਾਂ ਵੀਹ ਦਿਨ ਆਈ ਨੂੰ।
ਅੱਛਾ ਅੱਛਾ।
ਹਾਂਜੀ।
ਮੇਰਾ ਨਾ ਜੀਤ ਨਹੀਂ ਕਰਦਾ ਗੱਲ ਕਰਨ ਨੂੰ। ਗੱਲ ਮੈਂ ਇਹ ਕਰਨੀ ਆ ਵੀ ਨਿੱਕਾ ਮੂੰਹ ਤੇ ਵੱਡੀ ਗੱਲ ਇਹ ਵਾ ਵੀ ਜੇ ਤੁਹਾਡੀ ਭਤੀਜ ਆਈ ਹੈ ਨਾ, ਉਹਨੂੰ ਉਹਦੇ ਪਿੰਡ ਛੱਡ ਆਓ। ਮੈਨੂੰ ਐਉਂ ਲੱਗਦਾ ਜਿੱਦਾਂ ਨਾ ਕੁੜੀ ਮੁੰਡੇ ਦੀ ਕੋਈ ਗੱਲਬਾਤ ਹੋ ਗਈ ਆ, ਤੇ ਮੈਨੂੰ ਓਦਾਂ ਝਾਕਾ ਵੀ ਲੱਗਣ ਡਿਆ ਸੀ ਗੱਲ ਕਰਨ ਵੀ ਕਿਤੇ ਤੁਸੀਂ ਗੁੱਸਾ ਹੀ ਨਾ ਕਰ ਲਿਓ।
ਦੱਸ, ਗੁੱਸੇ ਵਾਲੀ ਤੇ ਗੱਲ ਆ ਭੈਣ ਜੀ, ਐਡੀ ਵੱਡੀ ਗੱਲ ਤੁਸੀਂ ਕਰਤੀ ਤੇ ਨਾਲੇ ਤੁਸੀਂ ਕਹਿਤਾ ਵੀ ਗੁੱਸਾ ਨਾ ਕਰਿਓ। ਮੇਰੀ ਗੱਲ ਸੁਣ ਲਓ ਭੈਣ ਜੀ, ਸਾਡੀ ਕੁੜੀ ਆ ਬੜੀ ਸਾਊ, ਗੱਲ ਹੋਊਗੀ ਤੁਹਾਡੇ ਮੁੰਡੇ ਦੀ। ਮੇਰੀ ਭਤੀਜ ਤੇ ਨਹੀਂ ਚੰਗੀ, ਕਦੇ ਝਾਤੀ ਨਹੀਂ ਬਾਹਰ ਮਾਰਦੀ, ਉਹਨੇ ਤਾਂ ਤੁਹਾਡਾ ਮੁੰਡਾ ਵੇਖਿਆ ਵੀ ਨਹੀਂ ਹੋਣਾ, ਤੇ ਤੁਸੀਂ ਇਹ ਗੱਲ ਏਡੀ ਵੱਡੀ ਕਿੱਦਾਂ ਕਹਿਤੀ?
ਜੇ ਵੇਖਿਆ ਵਾ ਤਾਂ ਫੇਰ ਹੀ ਮੁੰਡੇ ਨੇ ਸਾਡੇ ਨੇ ਘਰ ਲੜਾਈ ਪਾਈ ਆ, ਨਹੀਂ ਤਾਂ ਅੱਗੇ ਇਹਨੇ ਕਦੀ ਏਦਾਂ ਦੀ ਗੱਲ ਹੀ ਨਹੀਂ ਕੀਤੀ ਹੈਗੀ।
ਹੋ ਸਕਦਾ ਉਹਨੇ ਲੰਘਦੇ ਲੁੰਘਦੇ ਨੇ ਕਿਤੇ ਝਾਤੀ ਮਾਰ ਲਈ ਹੋਵੇ, ਤੇ ਕਸੂਰ ਵਾ ਸਾਰਾ ਤੁਹਾਡੇ ਮੁੰਡੇ ਦਾ। ਆਪਣੇ ਮੁੰਡੇ ਨੂੰ ਸਮਝਾਓ ਜਾ ਕੇ ਤੁਸੀਂ।
ਚੱਲ ਕੋਈ ਨਹੀਂ, ਤੁਸੀਂ ਵੀ ਥੋੜਾ ਜਿਹਾ ਆਪਣੀ ਕੁੜੀ ਨੂੰ ਪੁੱਛ ਕੇ ਵੇਖਿਓ, ਕੀ ਪਤਾ ਉਹਨੂੰ ਵੀ ਕੋਈ ਹੋਏ ਮਨ ਵਿੱਚ। ਮੈਂ ਛੇਤੀ ਨਾਲ ਜਾ ਕੇ ਉਹਨੂੰ ਪੁੱਛਾਂ, ਉਹ ਤੁਹਾਨੂੰ ਮੈਂ ਕੀ ਦੱਸਾਂ, ਉਹਨੇ ਘਰ 'ਚ ਕਲੇਸ਼ ਪਾਇਆ ਵਾ।
ਤੇ ਜੇ ਮੁੰਡੇ ਤੁਹਾਡੇ ਨੇ ਘਰ 'ਚ ਕਲੇਸ਼ ਪਾਇਆ ਤਾਂ ਆਪਣੇ ਘਰ ਦੀ ਗੱਲ ਘਰ 'ਚ ਰੱਖੋ। ਹੈ, ਇਹਦੇ ਵਿੱਚ ਮੇਰੀ ਭਤੀ ਦਾ ਕਿੱਥੋਂ ਕਸੂਰ ਆ ਗਿਆ ਭੈਣ ਜੀ? ਹੁਣ ਤੁਸੀਂ ਘਰ ਆਏ ਜੇ, ਮੈਂ ਤੁਹਾਡੇ ਨਾਲ ਵੱਧ ਘੱਟ ਗੱਲ ਵੀ ਨਹੀਂ ਕਰ ਸਕਦੀ, ਪਰ ਇੱਕ ਗੱਲ ਵਾ, ਉਹ ਤੇ ਮੇਰੀ ਆ ਭਤੀ, ਉਹਨੇ ਤੇ ਮੇਰੇ ਕੋਲ ਆਉਂਦੀ ਜਾਂਦੀ ਰਹਿਣਾ ਹੈ। ਹੁਣ ਉਹਨੂੰ ਥੋੜੀ ਮੈਂ ਮਨਾ ਕਰ ਸਕਦੀ ਆ। ਤੁਸੀਂ ਆਪਣੇ ਮੁੰਡੇ ਨੂੰ ਸਮਝਾ ਲਓ, ਅੰਦਰ ਪਾਇਆ ਜਾਂਦਾ ਤੇ ਪਾ ਲਓ ਆਪਣਾ ਮੁੰਡਾ ਹੈ। ਇਹਦੇ ਵਿੱਚ ਸਾਡੀ ਕੀ ਗਲਤੀ ਹੋਈ ਭਲਾ?
ਚੱਲ ਵੇਖੀ ਭਲਾ ਗੱਲ ਕਰਕੇ, ਕੀ ਪਤਾ ਕੁੜੀ ਦੇ ਵੀ ਮਨ 'ਚ ਹੋਵੇ ਹੀ, ਉਹਨੂੰ ਸਮਝਾਈ ਵੀ ਏਦਾਂ ਨਹੀਂ ਕਰੀਦਾ ਹੁੰਦਾ ਨਿਆਣਪੁਣੇ 'ਚ। ਚੱਲ ਉਹ ਆਪਣੇ ਘਰ ਰਾਜੀ ਤੇ ਅਸੀਂ ਆਪਣੇ ਘਰ ਰਾਜੀ, ਤੇ ਮੈਂ ਜਾਂਦੀ ਆ ਫਿਰ। ਹੈਂ।
ਕੋਈ ਗੱਲ ਨਹੀਂ, ਪਰ ਮੇਰੀ ਭਤੀ ਦਾ ਕੋਈ ਕਸੂਰ ਨਹੀਂਗਾ, ਪਤਾ ਮੈਨੂੰ ਆਪਣੇ ਖੂਨ ਦਾ। ਵੇਖਾਂ ਹਾਂ, ਹੁਣ ਮੁੰਡੇ ਨੇ ਨਾ ਤੰਗੀ ਦਿੱਤੀ ਓ, ਤੇ ਹੁਣ ਵੇਖ ਕਿੱਦਾਂ ਆਈ ਤੇ ਉਲਟਾ ਮੈਨੂੰ ਕਹਿਣ ਡਈ ਆਣ ਕੇ ਵੀ ਆਪਣੀ ਭਤੀ ਨੂੰ ਸਮਝਾਓ। ਹੈ ਕਲਯੁੱਗ ਦਾ ਸਮਾਂ, ਤੁਸੀਂ ਆਪਣਾ ਮੁੰਡਾ ਸਮਝਾ ਲਓ। ਹਾਂ, ਪਰ ਇੱਕ ਗੱਲ ਵਾ, ਹੁਣ ਸੱਟ ਵੱਜੀ ਆ ਤੇ ਹੁਣ ਪਤਾ ਲੱਗਾ, ਜੇ ਮੈਂ ਤੇਰੇ ਵੀ ਤਰਲੇ ਨਾ ਨਾ ਕਢਾਏ ਤੇ ਮੇਰਾ ਨਾਂ ਵੀ ਜੀਵਨ ਨਹੀਂ।